ਸ਼ੁਕਰ ਹੈ। ਪੈਟਰੋਲ ਹੈਗਾ ਬਾਈ?
ਹਾਂ, ਹੈਗਾ ਹੈ। ਭਰਾਵਾ, ਚਾਹੇ 1000 ਲੀਟਰ ਪਵਾ ਲਾ ਯਾਰ, ਗੱਲ ਹੀ ਕਾਹਦੀ ਹੈ? ਦੱਸ ਕਿੰਨੇ ਦਾ ਪਾਉਣਾ?
250 ਦਾ ਪਾ ਦੇ।
250 ਦਾ?
ਹਾਂ।
ਖੋਲ ਟੈਂਕੀ, ਹੁਣੀ ਪਾ ਦਿੰਦਾ। ਲੈ, ਹਾਈ। ਤੂੰ ਹਮੇਸ਼ਾ ਮੇਰੀ ਹੀ ਰਹੇਂਗੀ ਨਾ?
ਹਾਂ, ਮੈਂ ਹਮੇਸ਼ਾ ਤੇਰੀ ਸੀ, ਤੇਰੀ ਹਾਂ ਤੇ ਤੇਰੀ ਹੀ ਰਹਾਂਗੀ।
ਫਿਰ ਆਪਾਂ ਵਿਆਹ ਵੀ ਕਰਾਵਾਂਗੇ।
ਹਾਂ, ਇਸ ਜਨਮ 'ਚ ਤਾਂ ਕੀ, ਮੈਂ ਹਰੇਕ ਜਨਮ 'ਚ ਤੇਰੇ ਨਾਲ ਹੀ ਵਿਆਹ ਕਰਾਵਾਂਗੀ।
ਲੈ ਭਾਈ। ਹੈਲੋ, ਕੀ ਸੋਚੀ ਨਾ, ਪਾ ਯਾਰ।
ਉਹ ਹੈ ਨਹੀਂ ਬਾਈ ਤੇਲ।
ਹੈ ਨਹੀਂ ਦਾ ਕੀ ਮਤਲਬ?
ਉਹ ਹੈ ਨਹੀਂ ਦਾ ਮਤਲਬ ਹੈ ਨਹੀਂ ਯਾਰ, ਬਸ।
ਕਮਾਲ ਕਰਦਾ ਯਾਰ, ਹੁਣੀ ਕਹਿੰਦਾ 1000 ਲੀਟਰ ਵਾਲਾ, ਹੁਣੀ ਕਹਿੰਦਾ ਹੈ ਨਹੀਂ।
ਉਹ ਪਹਿਲਾਂ ਸੀ ਤੇ ਹੁਣ ਹੈ ਨਹੀਂ।
ਐ ਨਾ ਕਰ ਯਾਰ, 5 ਕਿਲੋਮੀਟਰ ਤੋਂ ਮਸਾਂ ਘੜੀਸ ਕੇ ਲਿਆਇਆ। ਗਰਮੀ ਬਹੁਤ ਆ ਯਾਰ, ਤਰੇਲੀਆਂ ਆਈ ਜਾਂਦਾ। ਮੇਰੀ ਵਾਈਫ ਬਹੁਤ ਸੈਂਸਿਟਿਵ ਹੈ, ਇਹਨੂੰ ਦੌਰਾ ਪੈ ਜਾਣਾ, ਇਹਦੇ ਕਰਕੇ ਹੀ ਪਾ ਦੇ ਬਾਈ ਬਣਿਆ।
ਤਾਂ ਹੀ ਤਾਂ ਪਾਉਣਾ ਨਹੀਂ।
ਕੀ ਮਤਲਬ?
ਉਹ ਮਤਲਬ ਯਾਰ, ਚਾਹੇ ਫੜੋ ਕੰਨ, ਚਾਹੇ ਹੱਥ ਜੋੜ, ਚਾਹੇ ਡਿੱਗੋ ਮੇਰੇ ਪੈਰ, ਤੇਲ ਨਹੀਂ ਪੈਂਦਾ, ਬਸ ਗੱਲ ਖਤਮ।
ਯਾਰ ਤੂੰ ਤੇਲ ਕਿਉਂ ਨਹੀਂ ਪਾਉਂਦਾ? ਚੱਕਰ ਕੀ ਹੈ ਤੈਨੂੰ?
ਤੇ ਯਾਰ ਮੇਰੀ ਮਰਜ਼ੀ, ਨਾਲੇ ਚੱਕਰ ਵਾਲੀ ਕੀ ਗੱਲ ਹੈ ਇਹਦੇ ਚ? ਜਿਹਨੂੰ ਚੱਕਰਾਂ ਚ ਪਾਉਣਾ ਸੀ ਪਾਤਾ। ਤੁਸੀਂ ਇੱਥੋਂ ਜਾਓ। ਆਇਆ ਬਾਈ, ਆ ਜਾ। ਲੰਘਿਆ, ਲੰਘਿਆ, ਲੰਘਿਆ।
ਪੈਟਰੋਲ ਪੈ ਜਾਊਗਾ ਜੀ?
ਹਾਂ, ਪੈ ਜਾਊਗਾ। ਉਹ ਚਾਹੇ 1000 ਲੀਟਰ ਪਵਾ ਲਾ ਯਾਰ, ਗੱਲ ਹੀ ਕੋਈ ਨਹੀਂ।
No, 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 no.